ਲੈਣੀ ਪੀ ਆਰ ਬਾਹਰਲੇ ਮੁਲਕ ਦੀ, ਦੌੜ ਲੱਗੀ ਇਸੇ ਗੱਲ ਦੀ ਹਰੇਕ ਨੂੰ। ਇੰਡੀਆ 'ਚ ਬੁੱਢੇ ਮਾਪੇ ਰਹਿਣਗੇ, ਤੁਰ ਚੱਲੀ ਏ ਜਵਾਨੀ ਵਿਦੇਸ਼ ਨੂੰ। ਬੱਚੇ ਭੇਜ ਕੇ ਵਿਦੇਸ਼ੀਂ ਰੁਜ਼ਗਾਰ ਨੂੰ, ਮਾਪੇ ਫਿਕਰਾਂ 'ਚ ਕੱਟਦੇ ਆ ਰਾਤਾਂ ਨੂੰ। ਕੌਣ ਬੇਬੇ ਦੀ ਦਵਾਈ ਲੈ ਕੇ ਆਊਗਾ, ਬਾਪੂ ਇਕੱਲਿਆਂ ਨਜਿੱਠਦਾ ਹਾਲਾਤਾਂ ਨੂੰ। ਕਈ ਘਰਾਂ ਨੂੰ ਤਾਂ ਲੱਗ ਗਏ ਨੇ ਜਿੰਦਰੇ, ਕਈਆਂ ਵੇਚ ਨਿਆਈਂ ਵਾਲੇ ਖੇਤ ਨੂੰ। ਇੰਡੀਆ 'ਚ ਬੁੱਢੇ ਮਾਪੇ ਰਹਿਣਗੇ, ਤੁਰ ਚੱਲੀ ਏ ਜਵਾਨੀ ਵਿਦੇਸ਼ ਨੂੰ। ਲੈਣੀ ਪੀ ਆਰ ਬਾਹਰਲੇ ਮੁਲਕ ਦੀ, ਦੌੜ ਲੱਗੀ ਇਸੇ ਗੱਲ ਦੀ ਹਰੇਕ ਨੂੰ। ਉੱਚ ਕਰਕੇ ਪੜ੍ਹਾਈਆਂ ਕੀ ਏ ਖੱਟਿਆ, ਪੱਲੇ ਡਿਗਰੀਆਂ ਬੇਰੁਜ਼ਗਾਰਾਂ ਦੇ। ਮੈਨੀਫੈਸਟੋ 'ਚ ਗੱਲ ਰੁਜ਼ਗਾਰ ਦੀ, ਝੂਠੇ ਨਿਕਲੇ ਆ ਵਾਅਦੇ ਸਰਕਾਰਾਂ ਦੇ। ਕਹਿੰਦੇ ਇੱਕ ਵਾਰ ਮੌਕਾ ਫੇਰ ਦੇ ਦਿਓ, ਮੈਲਬੌਰਨ ਬਣਾ ਦਿਆਂਗੇ ਦੇਸ਼ ਨੂੰ। ਇੰਡੀਆ 'ਚ ਬੁੱਢੇ ਮਾਪੇ ਰਹਿਣਗੇ, ਤੁਰ ਚੱਲੀ ਏ ਜਵਾਨੀ ਵਿਦੇਸ਼ ਨੂੰ। ਦਿਨ ਅੱਜ ਨਹੀਂ ਤਾਂ ਕੱਲ੍ਹ ਅੱਛੇ ਆਉਣਗੇ, ਮਿਹਨਤ ਸੀ ਕੀਤੀ ਇਸੇ ਆਸ ਨੂੰ। ਸਿਹਤ ਸਿੱਖਿਆ 'ਚ ਅਸੀਂ ਅਜੇ ਪਛੜੇ, ਬਸ ਭਾਸ਼ਣਾਂ 'ਚ ਸੁਣਦੇ ਵਿਕਾਸ ਨੂੰ। ਸਰਕਾਰਾਂ ਰਹੀਆਂ ਆਉਂਦੀਆਂ ਤੇ ਜਾਂਦੀਆਂ, ਰੋਕ ਸਕੇ ਨਾ ਕੋਈ ਨਸ਼ੇ ਦੀ ਲਪੇਟ ਨੂੰ। ਇੰਡੀਆ 'ਚ ਬੁੱਢੇ ਮਾਪੇ ਰਹਿਣਗੇ, ਤੁਰ ਚੱਲੀ ਏ ਜਵਾਨੀ ਵਿਦੇਸ਼ ਨੂੰ। ਇੰਡੀਆ 'ਚ ਬੁੱਢੇ ਮਾਪੇ ਰਹਿਣਗੇ, ਤੁਰ ਚੱਲੀ ਏ ਜਵਾਨੀ ਵਿਦੇਸ਼ ਨੂੰ।